ਹਸਬੈਂਡ ਐਕਸਪਾਇਰ ਹੋਏ ਆ।
ਹਾਂਜੀ।
ਆਪਾਂ ਸਾਡੇ ਨਾਲ ਦੀ ਅਗਲੀ ਜਾ ਕੇ ਵੀ ਜਨਾਨੀ ਰਹਿੰਦੀ ਆ, ਉਹਨੇ ਮੈਨੂੰ ਆਪਣੇ ਘਰ ਵਾਲੇ ਮੇਰੇ ਘਰ ਵਾਲੇ ਨੂੰ ਆਪਣੀ ਗੱਲਾਂ 'ਚ ਫਸਾਇਆ ਸੀ।
ਹੂੰ। ਹੂੰ।
ਠੀਕ ਹੈ, ਫਸਾ ਫਸੂ ਕੇ ਇਹਦੇ ਘਰ ਵਾਲੇ ਨੇ ਕੁਛ ਦੇ ਕੇ ਇਹਨੂੰ ਮਾਰਤਾ ਬਸ।
ਹੂੰ।
ਬਾਰਾਂ ਵਜੇ ਜਦੋਂ ਆਏ, ਬੇਹੋਸ਼ੀ ਦੀ ਹਾਲਤ 'ਚ ਘਰ ਆਏ ਆ, ਪਤਾ ਨਹੀਂ ਕੀ ਖਵਾਤਾ ਇਹਨਾਂ ਨੇ ਬਸ।
ਮਿੱਠਿਆਂ ਹੋ ਕੇ ਬੁਲਾ ਕੇ ਮੇਰੇ ਪੁੱਤ ਨੂੰ ਘਰ ਦੇਤਾ ਕੁਛ।
ਉਹਨੂੰ ਤਿੰਨ ਸਾਲ ਤੋਂ ਚਾਰ ਸਾਲ ਤੋਂ ਗੱਲਬਾਤ, ਚਾਰ ਸਾਲ ਹੋ ਗਏ ਸਾਡੇ ਘਰ ਲੜਾਈ ਮੁੱਕਦੀ ਨਹੀਂ।
ਹੂੰ।
ਜਨਾਨੀ ਨੇ ਇਹਨੇ ਕੁਛ ਦੇ ਦਿੱਤਾ ਉਹਨੂੰ, ਕਹਿੰਦੀ ਵੀ ਫੋਨ ਵੀ ਕਰਵਾਇਆ ਸੀ ਕਿਸੇ ਤੋਂ।
ਹੂੰ।
ਕਹਿੰਦਾ ਕਹਿੰਦੀ ਰੱਖੀ ਤੈਨੂੰ ਮੈਂ ਮਰਵਾ ਦੇਣਾ ਵਾ,
ਜੇ ਤੂੰ
ਹੂੰ।
ਜੇ ਤੂੰ ਜੇ ਤੂੰ ਮਨਪ੍ਰੀਤ ਰੱਖਣਾ ਜਾਂ ਮੈਨੂੰ ਰੱਖ ਲਾ, ਮਨਪ੍ਰੀਤ ਨੂੰ ਜਾਣ ਦੇ, ਜੇ ਮੈਨੂੰ ਨਾ ਰੱਖਿਆ ਤੇ ਤੈਨੂੰ ਮੈਂ ਮਰਵਾ ਦੇਣਾ ਈ।
ਮਨਪ੍ਰੀਤ ਨੂੰ ਰੱਖਣਾ ਤੇ
ਮੈਨੂੰ ਦੱਸਿਆ ਵੀ,
ਤੇ ਮਰਵਾ ਹੀ ਦਿੱਤਾ ਉਹਨੂੰ।
ਕੀ ਕੀ ਨਾਮ?
ਮਰਵਾ ਹੀ ਦਿੱਤਾ ਮੇਰੇ ਲੱਕੀ ਨੂੰ ਉਹਨੂੰ।
ਮੈਂ ਤਾਂ ਅਠਾਰਾਂ ਸਾਲਾਂ ਦਾ ਮੁੰਡਾ ਆਪਣਾ ਵਿਆਹ ਤਾ ਵੀਰ ਨੇ।
ਬੱਚੇ ਤਿੰਨ, ਇੱਕ ਗੁੜੀਆ ਪੰਦਰਾਂ ਸਾਲਾਂ ਦੀ, ਪੰਦਰਾਂ ਸਾਲ ਕੁੜੀ, ਤੇਰਾਂ ਤੇਰਾਂ ਸਾਲਾਂ ਦਾ ਮੁੰਡਾ।
ਹਾਏ ਹਾਏ ਵੇ ਜੋੜੇ ਮੁੰਡੇ ਦਿੱਤੇ ਤੈਨੂੰ ਰੱਬ ਨੇ, ਵੇ ਕਿੱਥੇ ਤੂੰ ਨੂੰ।
ਮੇਰਾ ਨਾਮ ਮਨਪ੍ਰੀਤ ਕੌਰ।
ਹਾਏ,
ਤੁਸੀਂ ਕਹਿੰਦੇ ਕਿਹੜੇ ਐਕਸਪਾਇਰ ਹੋਏ, ਕੀ ਲੱਗਦੇ ਸੀ?
ਮੇਰੇ ਹਸਬੈਂਡ ਐਕਸਪਾਇਰ ਹੋਏ ਆ।
ਹਾਂਜੀ।
ਆਪਾਂ ਸਾਡੇ ਨਾਲ ਦੀ ਅਗਲੀ ਜਾ ਕੇ ਵੀ ਜਨਾਨੀ ਰਹਿੰਦੀ ਆ, ਉਹਨੇ ਮੈਨੂੰ ਆਪਣੇ ਘਰ ਵਾਲੇ ਮੇਰੇ ਘਰ ਵਾਲੇ ਨੂੰ ਆਪਣੀ ਗੱਲਾਂ 'ਚ ਫਸਾਇਆ ਸੀ।
ਹੂੰ। ਹੂੰ।
ਠੀਕ ਹੈ, ਫਸਾ ਫਸੂ ਕੇ ਇਹਦੇ ਘਰ ਵਾਲੇ ਨੇ ਕੁਛ ਦੇ ਕੇ ਇਹਨੂੰ ਮਾਰਤਾ ਬਸ।
ਹੂੰ।
ਦੋਨੇ ਜਣੇ ਰਲੇ ਆ, ਦੋਨਾਂ ਜੀਆਂ ਦੇ ਕੇ ਕੁਛ ਮਾਰਤਾ ਇਹਨੂੰ। ਚੰਗਾ ਭਲਾ ਘਰੋਂ ਗਿਆ ਵਾ, ਦਸ ਵਜੇ ਘਰੇ ਗਏ, ਦਸ ਵਜੇ ਗਏ, ਬਾਰਾਂ ਵਜੇ ਜਦੋਂ ਆਏ ਆ
ਹੂੰ।
ਫੋਨ ਕਰਕੇ ਬੁਲਾ ਲਿਆ।
ਤੇ ਫੋਨ ਕਰਕੇ ਬੁਲਾ ਲਿਆ ਇਹਨਾਂ, ਸੱਦ ਲਿਆ ਵਾ।
ਹੂੰ।
ਬਾਰਾਂ ਵਜੇ ਜਦੋਂ ਆਏ, ਬੇਹੋਸ਼ੀ ਦੀ ਹਾਲਤ 'ਚ ਘਰ ਆਏ ਆ, ਪਤਾ ਨਹੀਂ ਕੀ ਖਵਾਤਾ ਇਹਨਾਂ ਨੇ ਬਸ।
ਹੂੰ। ਤੁਹਾਡੇ ਹਸਬੰਡ ਕੋਈ ਨਸ਼ਾ ਪੱਤਾ ਕਰਦੇ ਸੀ ਜਾਂ?
ਨਾ ਨਾ, ਕੁਛ ਨਹੀਂ,
ਨਹੀਂ ਨਹੀਂ, ਕੁਛ ਨਹੀਂ ਖਾਂਦੇ, ਕੁਛ ਨਹੀਂ ਖਾਂਦੇ,
ਤੇ ਕਿਹੜੀ
ਕੁਛ ਨਹੀਂ
ਕੁਛ ਨਹੀਂ ਖਾਂਦੇ।
ਜਨਾਨੀ ਨਾਲ ਉਹ ਕਿੱਥੇ ਰਹਿੰਦੇ ਸੀ ਤੇ ਕਿੰਨੇ ਚਿਰ ਤੋਂ ਗੱਲਬਾਤ ਸੀ?
ਕਰਦੇ। ਉਹ ਜਨਾਨੀ ਗਲਤੀ ਉਹਦੇ ਨਾਲ।
ਕਿੰਨੇ ਚਿਰ ਤੋਂ ਗੱਲਬਾਤ ਸੀ?
ਉਹਨੂੰ ਤਿੰਨ ਸਾਲ ਤੋਂ ਚਾਰ ਸਾਲ ਤੋਂ ਗੱਲਬਾਤ, ਚਾਰ ਸਾਲ ਹੋ ਗਏ ਸਾਡੇ ਘਰ ਲੜਾਈ ਮੁੱਕਦੀ ਨਹੀਂ।
ਹੂੰ।
ਜਨਾਨੀ ਨੇ ਇਹਨੇ ਕੁਛ ਦੇ ਦਿੱਤਾ ਉਹਨੂੰ, ਕਹਿੰਦੀ ਵੀ ਫੋਨ ਵੀ ਕਰਵਾਇਆ ਸੀ ਕਿਸੇ ਤੋਂ।
ਹੂੰ।
ਕਹਿੰਦਾ ਕਹਿੰਦੀ ਰੱਖੀ ਤੈਨੂੰ ਮੈਂ ਮਰਵਾ ਦੇਣਾ ਵਾ,
ਜੇ ਤੂੰ
ਹੂੰ।
ਜੇ ਤੂੰ ਜੇ ਤੂੰ ਮਨਪ੍ਰੀਤ ਰੱਖਣਾ ਜਾਂ ਮੈਨੂੰ ਰੱਖ ਲਾ, ਮਨਪ੍ਰੀਤ ਨੂੰ ਜਾਣ ਦੇ, ਜੇ ਮੈਨੂੰ ਨਾ ਰੱਖਿਆ ਤੇ ਤੈਨੂੰ ਮੈਂ ਮਰਵਾ ਦੇਣਾ ਈ।
ਮਨਪ੍ਰੀਤ ਨੂੰ ਰੱਖਣਾ ਤੇ
ਮੈਨੂੰ ਦੱਸਿਆ ਵੀ,
ਤੇ ਮਰਵਾ ਹੀ ਦਿੱਤਾ ਉਹਨੂੰ।
ਕੀ ਕੀ ਨਾਮ ਕੀ ਸੀ ਜੀ ਉਹਨਾਂ ਦਾ?
ਮਰਵਾ ਹੀ ਦਿੱਤਾ ਮੇਰੇ ਲੱਕੀ ਨੂੰ ਉਹਨੂੰ। ਉਹਦਾ ਨਾਂ ਖੁਸ਼ਦੀਪ ਕੌਰ ਖੁਸ਼ੀ,
ਨਾਲ ਹੀ ਉਹਦੇ ਘਰ ਵਾਲੇ ਵਾਲੇ ਸੀ ਗੁਰਮੀਤ ਸਿੰਘ, ਕਾਕਾ ਸਿੰਘ।
ਘਰ ਵਾਲੇ ਨਾਂ ਗੁਰਮੀਤ ਸਿੰਘ।
ਫੋਨ ਕਰਕੇ ਬੁਲਾ ਲਿਆ ਮੇਰੇ ਪੁੱਤ ਨੂੰ, ਮੁੜ ਕੇ ਕੁਛ ਦੇਤਾ ਮੇਰੇ ਪੁੱਤ ਨੂੰ।
ਕਿੰਨੇ ਬੁਲਾਇਆ ਜੀ ਫੋਨ ਕਰਕੇ?
ਖੁਸ਼ੀ ਨੇ ਤੇ ਗੁਰਮੀਤ ਨੇ ਤੇ ਕਾਕੇ ਨੇ, ਇਹਨਾਂ ਨੇ ਬੁਲਾ ਕੇ ਮੇਰੇ ਪੁੱਤ ਨੂੰ ਕੁਛ ਦੇਤਾ ਵਾ।
ਹਾਂ। ਹੂੰ। ਹੂੰ।
ਤੇ ਮੈਂ ਰੋਂਦਾ ਇੱਦਾਂ ਆਇਆ ਵਾ ਬਸ, ਜਦੋਂ ਖਾਧਾ ਵਾ ਸਾਨੂੰ ਪਤਾ ਨਹੀਂ ਲੱਗਾ ਤੇ ਬਸ ਪਤਾ ਨਹੀਂ ਕੀ ਦੇਤਾ ਮੁੜ ਕੇ।
ਹੂੰ। ਕਿੰਨੇ ਚਿਰ ਤੋਂ ਗੱਲਬਾਤ ਸੀਗੀ ਉਹ?
ਇਹਨਾਂ ਦੀ ਤਿੰਨ ਸਾਲ ਹੋ ਗਏ ਸੀ ਤੇ ਹੁਣ ਕਹਿੰਦਾ ਸੀ ਮੈਂ ਆਪਣੀ ਘਰ ਦੀ ਨੂੰ ਰੱਖਣਾ, ਤੈਨੂੰ ਨਹੀਂ ਰੱਖਣਾ।
ਹੂੰ। ਹੂੰ।
ਤੇ ਇੱਥੋਂ ਹੀ ਉਹਨੇ ਵੈਰ ਕੱਢਿਆ।
ਹੂੰ। ਪਹਿਲਾਂ ਕੋਈ ਧਮਕੀ ਜਾਂ ਲੜਾਈ ਲੜੂਈ ਹੋਈ ਕਿ ਕਿੰਨਾ ਵੱਲੋਂ ਧਮਕੀ?
ਧਮਕੀ ਲਾਉਂਦੇ ਸੀ, ਆਂਦੇ ਟੋਟੇ ਗੁਰਮੀਤ, ਕਾਕਾ ਤੇ ਗੁਰਮੀਤ ਆਂਦੇ ਤੇਰਾ ਮੁੰਡਾ ਟੋਟੇ ਕਰਕੇ ਮਾਰਨਾ ਮੈਂ।
ਹੂੰ। ਕੀ ਕਹਿੰਦੇ ਸੀ? ਕੀ ਕਹਿੰਦੇ ਸੀਗੇ? ਹੂੰ।
ਮੈਂ ਕਿਹਾ ਜਦੋਂ ਮਾਰੋਗੇ ਉਦੋਂ ਵੇਖ ਲਊ, ਮੈਨੂੰ ਨਹੀਂ ਪਤਾ ਜ਼ਹਿਰ ਦੇ ਦੇਣੀ ਇਹਨਾਂ ਮੇਰੇ ਪੁੱਤ ਨੂੰ। ਇਨਸਾਫ ਦਵਾਓ ਸਾਨੂੰ ਹੁਣ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ? ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ, ਮੰਗ ਕੀ ਉਹਨਾਂ ਮੈਨੂੰ ਲੱਗਦਾ ਪੈਸੇ ਖਾ ਲਏ ਉੱਧਰੋਂ ਪੁਲਿਸ ਵਾਲਿਆਂ ਨੇ, ਗੱਲ ਨਹੀਂ ਸੁਣਦਾ ਸਾਡੀ।
ਹੂੰ।
ਪੁਲਿਸ ਵਾਲਿਆਂ ਨੇ ਪੈਸੇ ਖਾ ਲਏ ਆ।
ਤੇ ਪੁਲਿਸ ਨੂੰ ਤੁਸੀਂ ਦੱਸਿਆ ਸਾਰੀ ਗੱਲਬਾਤ, ਕੀ ਕਹਿੰਦੀ ਪੁਲਿਸ?
ਨਹੀਂ, ਮੈਂ ਨਹੀਂ ਗਈ, ਉਹ ਗਏ ਬਸ ਦ- ਬੰਦੇ ਬੰਦੇ ਗਏ, ਮੈਂ ਨਹੀਂ ਗਈ ਉੱਥੇ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਮੈਂ ਇਹ ਕਹਿੰਦੀ, ਮੈਨੂੰ ਇਨਸਾਫ ਚਾਹੀਦਾ। ਮੇਰੇ ਇਹਨਾਂ ਤਿੰਨੇ ਜਾਣੇ ਪਰਚੇ 'ਚ ਚਾਹੀਦੇ, ਅੰਦਰ ਜੇਲ੍ਹ 'ਚ ਚਾਹੀਦੇ। ਮੈਂ ਇੱਕ ਕਾਕਾ, ਇੱਕ ਗੁਰਮੀਤ ਤੇ ਇੱਕ ਖੁਸ਼ੀ, ਇਹਨਾਂ ਤਿੰਨਾਂ ਨੂੰ ਅੰਦਰ ਕਰੋ।
ਠੀਕ। ਹੂੰ। ਹੂੰ। ਕਾਕਾ ਕੌਣ ਹੈ ਜੀ?
ਕਾਕਾ ਉਹਦਾ ਦਿਓਰ ਆ, ਉਹ ਵੀ ਧਮਕੀਆਂ ਦਿੰਦਾ ਸੀ।
ਠੀਕ ਹੈ।
ਹਾਂਜੀ।
ਮਾਮਲਾ ਜੀ ਨਾਮ ਲਾਉਂਦੇ।
ਇਹਦੇ 'ਚ ਹਰਦੇਵ ਸਿੰਘ ਦੀਪੂ ਹੈ, ਸਾਡੇ ਸ਼ਹੀਦ ਊਧਮ ਸਿੰਘ ਨਗਰ ਦਾ ਰਹਿਣ ਵਾਲਾ। ਉਹਦੇ ਪਰਿਵਾਰ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਵੀ ਸ਼ੱਕੀ ਹਾਲਾਤ 'ਚ ਉਹਦੀ ਡੈਥ ਹੋਈ ਹੈ। ਉਹਦੀ ਬਾਡੀ ਸ਼੍ਰੀ ਗੁਰੂ ਰਾਮਦਾਸ ਹਸਪੀਟਲ ਸੀ, ਉੱਥੋਂ ਲੈ ਕੇ ਫਿਰ ਉਹਦਾ ਪੋਸਟਮਾਰਟਮ ਵਗੈਰਾ ਕਰਾਇਆ ਗਿਆ। ਹੁਣ ਰਿਪੋਰਟ ਦੀ ਵੇਟ ਹੋ ਰਹੀ ਹੈ। ਰਿਪੋਰਟ ਆਊਗੀ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।
ਇੱਕ ਬੰਦੇ ਅਰੈਸਟ ਕੀਤੇ ਜੀ, ਉਹ ਕਹਿੰਦੇ ਕਿ ਲੇਡੀਜ਼ ਕਹਿ ਰਹੀ, ਉਹਦੀ ਵਾਈਫ ਕਹਿ ਰਹੀ ਹੈ ਕੋਈ ਜਨਾਨੀ ਨੇ ਕੁਛ ਖਵਾਇਆ, ਉਹਨਾਂ ਦੀ ਗੱਲਬਾਤ ਸੀ।
ਨਹੀਂ, ਅਰੈਸਟ ਦਾ ਤਾਂ ਕੋਈ ਮਤਲਬ ਹੀ ਨਹੀਂ ਅਜੇ। ਅਜੇ ਤਾਂ ਪੋਸਟਮਾਰਟਮ ਹੋਇਆ, ਉਹਦੇ 'ਚ ਪੋਸਟਮਾਰਟਮ ਰਿਪੋਰਟ ਆਊਗੀ, ਜੇਕਰ ਕੋਈ ਉਹਦੇ 'ਚ ਸ਼ੱਕੀ ਹਾਲਾਤ ਪਾਏ ਗਏ ਫਿਰ ਕਾਰਵਾਈ ਕੀਤੀ ਜਾਊਗੀ। Thank you.
ਹੁਣ ਕਿਹੜੀ ਤੇ ਆਪਣਾ ਕਾਰਵਾਈ ਕੀਤੀ ਗਈ?
ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ।